ਹਾਂਜੀ, ਸ਼ਰਟ ਰਹੇਗੀ ਨੈਚੁਰਲ ਕਰੇਪ ਦੀ 2.5 ਮੀਟਰ, ਨਾਲ ਬਾਟਮ 2.5 ਮੀਟਰ ਨੈਚੁਰਲ ਕਰੇਪ ਦੀ। ਇਸ ਦੇ ਨਾਲ ਜੋ ਦੁਪੱਟਾ ਰਹੇਗਾ, 2.5 ਮੀਟਰ ਰਹੇਗਾ ਟਾਈ ਡਾਈ। 1350 ਦੇ ਵਿੱਚ ਘਰ ਬੈਠੇ ਤੁਸੀਂ ਇਹ ਸੂਟ ਬਾਈ ਕਰ ਸਕਦੇ ਹੋ। 2.5 ਮੀਟਰ ਕਾਟਨ ਦਾ ਸ਼ਰਟ ਰਹੇਗਾ, ਬਾਟਮ 2.5 ਮੀਟਰ ਕਾਟਨ ਦੀ ਪਲੇਨ, ਦੁਪੱਟਾ 2.25 ਮੀਟਰ ਕਾਟਨ ਦਾ, ਮਲ ਕਾਟਨ ਦਾ ਡਿਜੀਟਲ ਪ੍ਰਿੰਟ ਵਾਲਾ। 599 ਵਿੱਚ ਇਹ ਤੁਸੀਂ ਬਾਈ ਕਰ ਸਕਦੇ ਹੋ। 5 ਮੀਟਰ ਸੂਟ ਰਹੇਗਾ ਕਾਟਨ ਦਾ, ਥ੍ਰੈਡ ਵਰਕ ਮਿਲੇਗਾ ਘੇਰੇ ਤੇ। ਦੁਪੱਟਾ 2.25 ਮੀਟਰ ਰਹੇਗਾ, ਟੂ ਸਾਈਡ ਵਰਕ ਮਿਲੇਗਾ ਦੁਪੱਟੇ ਤੇ। 699 ਵਿੱਚ ਤੁਸੀਂ ਬਾਈ ਕਰ ਸਕਦੇ ਹੋ। ਇਹ ਵੀ 5 ਮੀਟਰ ਕਾਟਨ ਦਾ ਸੂਟ ਰਹੇਗਾ, ਥ੍ਰੈਡ ਵਰਕ ਘੇਰੇ ਤੇ ਮਿਲੇਗਾ, 2.25 ਮੀਟਰ ਸ਼ਿਫੋਨ ਦਾ ਦੁਪੱਟਾ ਰਹੂਗਾ। 630 ਵਿੱਚ ਬਾਈ ਕਰ ਸਕਦੇ ਹੋ। 2.5 ਮੀਟਰ ਸ਼ਰਟ ਰਹੇਗੀ ਜਾਰਜਟ ਦੀ, ਫੈਂਸੀ ਥ੍ਰੈਡ ਵਰਕ ਮਿਲੇਗਾ, ਬਾਟਮ 2.5 ਮੀਟਰ, ਬਾਟਮ ਤੇ ਵਰਕ, 2.25 ਮੀਟਰ ਦੁਪੱਟਾ ਜਾਰਜਟ ਦਾ। 850 ਵਿੱਚ ਬਾਈ ਕਰ ਸਕਦੇ ਹੋ। 2.5 ਮੀਟਰ ਔਰਗੈਂਜ਼ਾ ਦਾ ਸ਼ਰਟ ਰਹੇਗਾ, fancy thread work plus hand work ਮਿਲੇਗਾ, ਬਾਟਮ ਤੇ ਵੀ ਵਰਕ ਮਿਲੇਗਾ। ਦੁਪੱਟਾ 2.25 ਮੀਟਰ ਰਹੇਗਾ ਔਰਗੈਂਜ਼ਾ ਦਾ, ਟੂ ਸਾਈਡ ਤੁਹਾਨੂੰ ਵਰਕ ਮਿਲੇਗਾ। 1130 ਵਿੱਚ ਬਾਈ ਕਰ ਸਕਦੇ ਹੋ। ਜਾਰਜਟ ਦਾ 2.5 ਮੀਟਰ ਸ਼ਰਟ ਰਹੇਗਾ, ਥ੍ਰੈਡ ਵਰਕ ਮਿਲੇਗਾ ਪਲੱਸ ਬਾਟਮ ਤੇ। ਇਸ ਦੇ ਨਾਲ 2.5 ਮੀਟਰ ਮਸਲੀਨ ਦੀ ਰਹੇਗੀ। ਦੁਪੱਟਾ ਵੀ ਜਾਰਜਟ ਦਾ 2.5 ਮੀਟਰ ਪ੍ਰਿੰਟਡ, ਫੋਰ ਸਾਈਡ ਲੈਸ, 1070 ਵਿੱਚ ਬਾਈ ਕਰ ਸਕਦੇ। 5 ਮੀਟਰ ਇਹ ਜਾਰਜਟ ਦਾ ਸੂਟ ਰਹੇਗਾ, ਫੈਂਸੀ ਥ੍ਰੈਡ ਵਰਕ ਮਿਲੇਗਾ, ਬਾਜੂ ਤੇ ਵੀ ਵਰਕ ਮਿਲੇਗਾ। 2.25 ਮੀਟਰ ਜਾਰਜਟ ਦਾ ਦੁਪੱਟਾ, ਫੋਰ ਸਾਈਡ ਲੈਸ ਲੱਗੀ ਮਿਲੇਗੀ। 599 ਵਿੱਚ ਬਾਈ ਕਰ ਸਕਦੇ ਹੋ। Next 5 metre cotton digital print, ਘੇਰੇ ਤੇ ਪੈਚ ਵਰਕ ਮਿਲੇਗਾ। ਦੁਪੱਟਾ ਇਸ ਦੇ ਨਾਲ 2.25 ਮੀਟਰ ਰਹੇਗਾ ਟ੍ਰਿਪਲ ਡਾਈ ਦਾ ਮਸਲੀਨ ਵਾਲਾ। 720 ਵਿੱਚ ਤੁਸੀਂ ਇਹ ਬਾਈ ਕਰ ਸਕਦੇ ਹੋ। ਵਿਦਆਊਟ ਲਾਈਨਿੰਗ ਸਟਿਚ ਹੋ ਜਾਣਗੇ, ਗਰਮੀਆਂ ਦੇ ਲਈ ਇਹ ਵਧੀਆ ਫੈਬਰਿਕ ਹੈ। ਇਹ ਵੀ ਆਪਣੇ ਕੋਲ ਕਾਟਨ ਮੈਚਿੰਗ ਸੂਟ ਰਹਿਣਗੇ, ਫੁੱਲ ਸਾਈਜ਼ ਦਾ ਦੁਪੱਟਾ ਮਿਲੇਗਾ। ਸ਼ਰਟ ਰਹੇਗੀ 170 ਵੱਡੇ ਪਣੇ 'ਚ, ਬਾਟਮ ਇਸ ਦੇ ਨਾਲ ਪਲੇਨ 2 ਮੀਟਰ ਵੱਡੇ ਪਣੇ ਵਿੱਚ, ਫੁੱਲ ਸਾਈਜ਼ ਦਾ 2.5 ਮੀਟਰ ਦੁਪੱਟਾ ਰਹੇਗਾ, ਸੁਪਰ ਨੈਟ ਦੁਪੱਟਾ ਰਹੇਗਾ। 600 ਦੇ ਵਿੱਚ ਘਰ ਬੈਠੇ ਤੁਸੀਂ ਇਹ ਬਾਈ ਕਰ ਸਕਦੇ ਹੋ। ਵਿਦਆਊਟ ਲਾਈਨਿੰਗ ਸਟਿਚ ਹੋ ਜਾਣਗੇ, ਤੁਸੀਂ ਲੈਸਾਂ ਦਾ ਵਰਕ ਕਰਵਾ ਸਕਦੇ ਹੋ ਸ਼ਰਟ ਤੇ ਐਂਡ ਪਲੇਨ ਬਾਟਮ ਤੇ ਤੁਸੀਂ ਵਰਕ ਕਰਵਾ ਸਕਦੇ ਹੋ। Next pure viscose organza shirt ਰਹੇਗੀ, ਟੈਬੀ ਦੀ ਨਾਲ ਬਾਟਮ ਰਹੇਗੀ, ਦੁਪੱਟਾ ਸਿਰਫ ਔਰਗੈਂਜ਼ਾ ਦਾ, ਦੁਪੱਟੇ ਤੇ ਵਰਕ ਮਿਲੇਗਾ। ਪਾਰਟੀ ਵੇਅਰ ਸੂਟ ਹੈ ਜੀ, 1650 ਵਿੱਚ ਬਾਈ ਕਰ ਸਕਦੇ ਹੋ। ਇਹ ਰਾਮਟੈਕਸ ਬ੍ਰਾਂਡ ਦਾ ਫੈਬਰਿਕ ਰਹੇਗਾ, 2.5 ਮੀਟਰ ਸ਼ਰਟ ਰਹੇਗੀ, 2 ਮੀਟਰ ਵੱਡੇ ਪਣੇ 'ਚ ਟੈਬੀ, ਪਿਓਰ ਟੈਬੀ ਮਸਲੀਨ ਦੀ ਬਾਟਮ, ਵਿਦਆਊਟ ਦੁਪੱਟਾ ਮਿਲ ਜਾਣਗੇ ਸੂਟ ਤੁਹਾਨੂੰ। 850 ਵਿੱਚ ਬਾਈ ਕਰ ਸਕਦੇ ਹੋ। ਪਿਓਰ ਕਾਟਨ ਡਿਜੀਟਲ ਪ੍ਰਿੰਟਡ ਵੱਡੇ ਪਣੇ ਦੇ ਵਿੱਚ ਤੁਹਾਨੂੰ ਵਰਕ ਵਾਲਾ ਫਰੋਕ ਸੂਟ ਮਿਲੇਗਾ। ਤੁਸੀਂ ਅਨਾਰਕਲੀ ਵੀ ਰੈਡੀ ਕਰ ਸਕਦੇ ਹੋ, ਫਰੋਕ ਸੂਟ ਵੀ ਰੈਡੀ ਕਰ ਸਕਦੇ ਹੋ। 3.5 ਮੀਟਰ ਇਸ ਦੀ ਕੱਟ ਰਹੇਗੀ ਵੱਡੇ ਪਣੇ ਦੇ ਵਿੱਚ।
599 ਵਿੱਚ ਤੁਸੀਂ ਘਰ ਬੈਠੇ ਬਾਈ ਕਰ ਸਕਦੇ ਹੋ। ਦਿੱਤੇ ਹੋਏ WhatsApp number ਤੇ ਤੁਸੀਂ ਆਰਡਰ ਕਰ ਸਕਦੇ ਹੋ। ਪਿਓਰ ਕਾਟਨ ਪ੍ਰਿੰਟਡ ਸ਼ਰਟ ਰਹੇਗੀ, ਵੱਡੇ ਪਣੇ ਵਿੱਚ ਵਰਕ ਮਿਲੇਗਾ, ਘੇਰੇ ਤੇ ਸਲੀਵਸ ਤੇ work, patch work and lace work ਮਿਲੇਗਾ। ਬਾਟਮ ਪਿਓਰ ਕਾਟਨ ਦੀ 2.5 ਮੀਟਰ ਮਿਲੇਗੀ। ਬਾਟਮ ਤੇ ਵਰਕ ਐਂਡ ਲੈਸ ਵਰਕ ਮਿਲੇਗਾ। ਦੁਪੱਟਾ ਇਸ ਦੇ ਨਾਲ ਡਾਈ ਰਹੇਗਾ, ਕਾਟਨ ਦਾ ਚੈੱਕ ਵਾਲਾ ਦੁਪੱਟਾ 2.5 ਮੀਟਰ। ਇਹ ਵਾਲੇ ਆਪਣੇ ਕੋਲ ਦੁਪੱਟਾ ਸੂਟ ਰਹਿਣਗੇ। ਰਿਓਨ ਪ੍ਰਿੰਟਡ ਆਲ ਓਵਰ 3.5 ਮੀਟਰ ਵੱਡੇ ਪਣੇ ਵਿੱਚ ਸੂਟ ਰਹੇਗਾ। ਦੁਪੱਟਾ ਇਸ ਦੇ ਨਾਲ ਡਿਜ਼ਾਈਨਰ ਰਹੇਗਾ ਮਲਮਲ ਕਾਟਨ ਦਾ 2.5 ਮੀਟਰ। 899 ਵਿੱਚ ਬਾਈ ਕਰ ਸਕਦੇ ਹੋ। ਪਿਓਰ ਸ਼ਿਮਰ ਦਾ ਫੈਬਰਿਕ ਰਹੇਗਾ, ਵਰਕ ਮਿਲੇਗਾ, hand work plus work. ਟੈਬੀ silk ਦੀ 2.5 ਮੀਟਰ ਬਾਟਮ, ਚਨੂਨ ਦਾ ਨਾਲ ਦੁਪੱਟਾ, ਫੁੱਲ ਗੋਟਾ ਪੱਤੀ, ਗੋਟਾ ਪੱਤੀ ਵਰਕ ਰਹੇਗਾ ਦੁਪੱਟੇ ਤੇ। ਪਾਰਟੀ ਵੇਅਰ ਸੂਟ ਨੇ, 1350 ਵਿੱਚ ਬਾਈ ਕਰ ਸਕਦੇ ਹੋ। ਇਹ ਸ਼ਰਟ ਰਹੇਗਾ ਵਰਕ ਵਾਲਾ 2.5 ਮੀਟਰ, ਪਲੇਨ ਇਸ ਨਾਲ ਬਾਟਮ ਰਹੇਗੀ, 2.5 ਮੀਟਰ ਦੁਪੱਟਾ ਰਹੇਗਾ, ਰਿਓਨ ਪਲੇਨ ਬਾਟਮ ਮਿਲੇਗੀ ਤੇ ਜੋ ਇਸ ਦੀ ਬੈਕ ਰਹੇਗੀ ਸ਼ਰਟ ਦੀ, ਉਹ ਪਲੇਨ ਰਹੇਗੀ। 599 ਵਿੱਚ ਬਾਈ ਕਰ ਸਕਦੇ ਹੋ। ਓਨਲੀ ਸ਼ਰਟ ਦੇ ਫਰੰਟ ਤੇ ਹੀ ਵਰਕ ਰਹੇਗਾ। Printed all over shirt, full suit ਮਿਲੇਗਾ ਤੁਹਾਨੂੰ 5 ਮੀਟਰ ਨਾਰਮਲ ਪਣੇ 'ਚ, ਵੱਡੇ ਪਣੇ ਵਿੱਚ 3.5 ਮੀਟਰ। 550 ਵਿੱਚ ਤੁਸੀਂ ਕਾਟਨ, ਪਿਓਰ ਕਾਟਨ ਦਾ ਸੂਟ ਬਾਈ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। 2.5 ਮੀਟਰ ਪਿਓਰ ਕਾਟਨ ਦਾ ਸ਼ਰਟ ਰਹੇਗਾ, ਫਰੰਟ ਤੇ ਤੁਹਾਨੂੰ ਹਕੂਬਾ ਦਾ ਵਰਕ ਮਿਲ ਜਾਏਗਾ। ਵਿਦ ਇਸ ਦੇ ਨਾਲ ਬਾਟਮ ਪਲੇਨ ਰਹੇਗੀ 2.5 ਮੀਟਰ। ਮਲ ਕਾਟਨ ਦਾ ਦੁਪੱਟਾ ਮਿਲ ਜਾਏਗਾ ਫੁੱਲ ਸਾਈਜ਼ ਦਾ, 999 ਵਿੱਚ ਬਾਈ ਕਰ ਸਕਦੇ ਹੋ। ਦੁਪੱਟੇ ਤੇ ਵਰਕ ਆ। ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। Thank you ਜੀ।